ਜਿੰਦਾਬਾਦ,
ਇਨਕਲਾਬ ਜਿੰਦਾਬਾਦ।
ਲੰਘ ਜਾਓ ਗਾਂਹ।
ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ।
ਪਰ ਉਹ ਸਮੁੱਚਾ ਪੰਜਾਬ ਕੋਈ ਵੱਡੇ ਦਿਨ ਨਹੀਂ ਜਦੋਂ ਸਾਰਾ ਪੰਜਾਬ ਤਬਾਹੀ ਨਾ ਵਾਸੇ ਲਿਆਏਗਾ। ਅੱਜ ਆ ਗੱਲ ਕਰ ਰਹੇ ਸੀ, 6500 ਰੁਪਇਆ ਪੰਜਾਬ ਸਰਕਾਰ ਨੇ ਲਾ ਲਿਆ ਮਕਾਨਾਂ ਦਾ। ਮੈਨੂੰ ਇੰਜ ਲੱਗਦਾ 6500 ਦੇ ਨਾਲ ਕਿਤੇ ਨੀਂਹ ਭਰਨੀ ਹੋਵੇ ਨਾ, ਨੀਂਹ ਨਹੀਂ ਭਰੀ ਜਾਂਦੀ 6500 ਦੇ ਨਾਲ।
ਅੱਜ 11 ਸਤੰਬਰ ਨੂੰ ਨੌਜਵਾਨ ਭਾਰਤ ਸਭਾ, ਪੇਂਡੂ ਮਜ਼ਦੂਰ ਯੂਨੀਅਨ, ਕਿਰਤੀ ਕਿਸਾਨ ਯੂਨੀਅਨ, ਖੇਤ ਮਜ਼ਦੂਰ ਯੂਨੀਅਨ ਤੇ ਹੋਰ ਜਥੇਬੰਦੀਆਂ ਨੇ ਪੰਜਾਬ ਦੇ ਸਾਰੇ ਤਹਿਸੀਲ ਦਫ਼ਤਰਾਂ ਤੇ ਐਸਡੀਐਮ ਦਫ਼ਤਰਾਂ ਤੇ ਡੀਸੀ ਦਫ਼ਤਰਾਂ ਅੱਗੇ ਹੜ੍ਹ ਪੀੜਤ ਪਰਿਵਾਰਾਂ ਨੂੰ ਫੌਰੀ ਰਾਹਤ ਨਾ ਦੇਣ ਤੇ ਰੋਸ ਮੁਜ਼ਾਹਰੇ ਕੀਤੇ ਗਏ। ਇਸੇ ਲੜੀ ਤਹਿਤ ਸ਼ਾਹਕੋਟ ਤਹਿਸੀਲ ਦੇ ਪਟਵਾਰੀਆਂ ਤੇ ਐਸਡੀਐਮ ਪ੍ਰਸ਼ਾਸਨ ਵੱਲੋਂ ਹੜ੍ਹ ਪੀੜਤਾਂ ਨੂੰ ਤਰਪਾਲਾਂ ਤੇ ਹੋਰ ਰਾਹਤ ਸਮੱਗਰੀ ਦੇਣ ਤੋਂ ਇਨਕਾਰ ਕੀਤਾ ਗਿਆ ਤੇ ਬਹਾਨੇਬਾਜ਼ੀ ਕੀਤੀ ਗਈ, ਜਿਸ ਤੇ ਜਥੇਬੰਦੀਆਂ ਨੇ ਗੰਭੀਰ ਨੋਟਿਸ ਲੈਂਦਿਆਂ ਪ੍ਰਸ਼ਾਸਨ ਨੂੰ ਤਾੜਨਾ ਕੀਤੀ ਤੇ ਹੜ੍ਹ ਪੀੜਤਾਂ ਨੂੰ ਫੌਰੀ ਹਰ ਤਰ੍ਹਾਂ ਦੀ ਮਦਦ ਮੁਹੱਈਆ ਕਰਾਉਣ ਤੇ ਪ੍ਰਧਾਨ ਮੰਤਰੀ ਯੋਜਨਾ ਤਹਿਤ ਮੁੜ ਵਸੇਬੇ ਤੇ ਮਕਾਨਾਂ ਨੂੰ ਪੱਕੇ ਕਰਨ ਲਈ ਬਣਦੀ ਗ੍ਰਾਂਟਾਂ ਦੇਣ ਲਈ ਮੰਗ ਪੱਤਰ ਦਿੱਤਾ ਗਿਆ।
ਸਾਨੂੰ ਪਤਾ ਸੀਗਾ ਕਿ ਗਾਡਰ ਵਾਲਿਆਂ ਦੀ ਕਿਸੇ ਨੇ ਨਹੀਂ ਸੁਣਨੀ। ਕਦੀ ਝਾੜੂ ਵਾਲੇ ਦਾ ਬਿਆਨ ਆਇਆ ਗਾਡਰ ਵਾਲਿਆਂ ਤੇ? ਕਦੀ ਅਕਾਲੀਆਂ ਦੇ ਆਇਆ? ਕਦੇ ਸ਼ੇਰੋਂ ਵਾਲੀਆਂ ਦਾ ਆਇਆ? ਕਦੀ ਇਸ ਗੱਲ ਲਈ ਬਿਆਨ ਆਇਆ? ਐਸ ਤਹਿਸੀਲ ਦੇ ਵਿੱਚ, ਐਸ ਬੀਡੀਓ ਬਲਾਕ 'ਚ 37 ਕਰੋੜ 75, 37 ਲੱਖ ਰੁਪਈਆ ਤੁਹਾਡੇ ਖਾਤਿਆਂ ਦਾ ਮਨਰੇਗਾ ਪਿਆ ਪਿਛਲੇ 3 ਮਹੀਨਿਆਂ ਦਾ। ਲੋਹੀਆਂ ਦੇ ਵਿੱਚ 50 ਲੱਖ ਪਿਆ। ਸਾਰੇ ਜ਼ਿਲ੍ਹੇ ਦੇ ਵਿੱਚ 7 ਕਰੋੜ ਰੁਪਈਆ ਪਿਆ ਤੁਹਾਡਾ ਜਿਹੜਾ ਕੰਮ ਕੀਤਾ। ਤੁਸੀਂ ਜਾਣਦੇ ਹੋ ਕਿ ਇਹ ਬੰਨ੍ਹ ਕਿਉਂ ਨਹੀਂ ਟੁੱਟਿਆ? ਫਿਲੌਰ ਤੋਂ ਲੈ ਕੇ ਲੋਹੀਆਂ ਤੱਕ ਇਹਨੂੰ ਜੇ ਬਚਾਇਆ ਤਾਂ ਨਰੇਗਾ ਵਰਕਰਾਂ ਨੇ ਬਚਾਇਆ, ਕਿਰਤੀ ਲੋਕਾਂ ਨੇ ਬਚਾਇਆ, ਕਿਉਂਕਿ ਇੱਥੇ ਕੰਮ ਚੱਲਿਆ, ਲੋਕਾਂ ਨੇ ਇੱਥੇ ਕੰਮ ਕੀਤਾ, ਇਹ ਬੰਨ੍ਹ ਨੂੰ ਪੱਕਾ ਕੀਤਾ। ਤੇ ਅੱਜ ਉਹਨਾਂ ਦੇ ਕੀਤੇ ਕੰਮ ਦਾ ਉਹਨਾਂ ਨੂੰ ਉਹਨਾਂ ਦਾ ਮਿਹਨਤਾਨਾ ਨਹੀਂ ਮਿਲ ਰਿਹਾ। ਅੱਜ ਤੁਹਾਡੀ ਫਿਕਰਮੰਦੀ ਸਾਡੇ ਨਾਲ ਵੀ ਹੈ, ਸਾਡੀ ਵੀ ਹੈ ਕਿ।
ਜਿਹੜੇ ਬਾਰਿਸ਼ ਦੇ ਦਿਨ ਗਏ ਆ ਬਰਸਾਤ ਦੇ, ਬੱਚਿਆਂ ਦੇ ਮੂੰਹ 'ਚ ਟੁੱਕ ਤਾਂ ਪਾਇਆ ਹੀ ਆ ਨਾ। ਔਖਾ ਸੌਖਾ ਉਧਾਰ ਚੱਕਿਆ, ਕਿਸੇ ਭੈਣ ਭਰਾ ਕੋਲੋਂ ਪੁੱਛਿਆ, ਕਰਜ਼ਾ ਚੱਕਿਆ। ਉਹ ਕਰਜ਼ਾ ਦੁਕਾਨਦਾਰ ਦਾ ਵੀ ਚੜਿਆ ਪਿਆ, ਜੇ ਕਿਸੇ ਕੋਲੋਂ ਲਿਆ ਉਹ ਵੀ ਸਿਰ ਚੜਿਆ ਪਿਆ। ਲੋਕ ਕਹਿੰਦੇ 5-5 ਹਜ਼ਾਰ ਤੁਹਾਡੇ ਖਾਤਿਆਂ 'ਚ ਪਾਈਏ। ਅਸੀਂ ਕਿਹਾ ਇਹ 5000 ਕਿਉਂ ਕਹਿੰਦੇ ਆ? ਇਹ ਖੈਰਾਤ ਨਹੀਂ ਮੰਗ ਰਹੇ। ਅਸੀਂ ਤੁਹਾਨੂੰ ਟੈਕਸ ਦਿੱਤਾ ਆ, ਅਸੀਂ ਸਾਡੇ ਕੋਲ ਪੈਸੇ ਲਏ ਆ, ਜੇ ਤੀਲਾਂ ਦੀ ਡੱਬੀ ਵੀ ਲਈ ਆ ਤਾਂ ਉਹਦਾ ਵੀ ਟੈਕਸ ਦਿੱਤਾ ਆ। ਤੇ ਜੇ ਅੱਜ 16 ਕਰੋੜ ਰੁਪਈਆ ਆ ਰਿਹਾ ਤੇ ਸਾਡਾ ਹਿੱਸਾ ਕਿੱਥੇ ਆ ਫਿਰ ਉਹਦੇ ਵਿੱਚ, ਇਹ ਤਾਂ ਦੱਸ ਦਿਓ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇੱਕ ਔਰਤ ਤੇ ਮਰਦ ਘੱਟੋ ਘੱਟ ਉਜਰਤ ਸਰਕਾਰੀ ਆ। ਜੇ ਤੁਹਾਡਾ ਪੈਮਾਨਾ ਤੈਅ ਹੁੰਦਾ ਆ ਕਾਨੂੰਨ ਮੁਤਾਬਕ ਤੇ 12,500 ਮਿਨੀਮਮ ਵੇਜ ਆ। ਤੀਵੀਂ ਆਦਮੀ ਕੰਮ ਕਰਨ, 25,000 ਮਹੀਨੇ ਦਾ ਬਣਦਾ। ਤੇ ਜੋੜ ਕੇ ਜੇ ਸਾਡਾ ਜੋੜ ਘੱਟ ਆ ਤਾਂ ਤੁਸੀਂ ਬਹਿ ਕੇ ਦੱਸ ਦਿਓ 50,000 ਤੋਂ ਘੱਟ ਆ। ਅਸੀਂ ਤਾਂ 50,000 ਮੰਗਿਆ। ਕੋਠਾ ਆ ਜਿਹਦਾ ਆ ਬੀਬੀ ਕਹਿ ਕੇ ਗਈ ਆ ਵੀ ਸਾਨੂੰ 5000, ਸਾਡੀ ਭੈਣ ਕਹਿ ਕੇ ਗਈ ਆ ਵੀ ਸਾਨੂੰ 5000 ਕਹਿੰਦੇ ਦੇਣਾ ਆ, ਕਿਉਂਕਿ ਇੱਕ ਬਾਲਾ ਡਿੱਗਾ ਆ। ਇਹ ਇੱਕ ਬਾਲਾ ਡਿੱਗਣ ਨਾਲ ਜਿਹੜਾ ਨੁਕਸਾਨ ਹੋਇਆ, ਉਹ ਬਾਲਾ ਹੀ ਨਹੀਂ ਡਿੱਗਾ, ਉਹ ਅਗਲੀ ਇੱਟ ਨੂੰ ਦੱਸ ਗਿਆ, ਅਗਲੇ ਬਾਲੇ ਨੂੰ ਦੱਸ ਗਿਆ, ਜੇ ਮੀਂਹ ਪਿਆ ਤਾਂ ਹੁਣ ਤੂੰ ਡਿੱਗ ਪਈਂ ਥੱਲੇ। ਤੇ ਸਾਰੀ ਉਮਰ ਇਹਦੇ ਵਿੱਚ ਹੀ ਰਵਾਂਗੇ। ਮੈਂ ਆਪਣੀ ਗੱਲ ਛੇਤੀ ਖਤਮ ਕਰਨੀ ਹੈ। ਮੈਂ ਤੁਹਾਨੂੰ ਸਿਰਫ ਇੱਕ ਗੱਲ ਕਹਿਣੀ ਆ ਕਿ ਆਹ ਫਾਰਮ ਦੇਣ ਦੀ ਕੋਈ ਲੋੜ ਨਹੀਂ, ਪੁੱਛਾਂਗੇ ਹੁਣ ਐਸਡੀਐਮ ਸਾਹਿਬ ਨੂੰ ਮਿਲਣਾ। 17 ਫਰਵਰੀ ਤੋਂ ਲੈ ਕੇ ਅਪ੍ਰੈਲ ਤੱਕ ਤੁਹਾਡੇ ਘਰਾਂ ਦੇ ਵਿੱਚ ਇਹ ਲੋਕਾਂ ਨੇ ਆ ਕੇ, ਮਨਰੇਗਾ ਮੇਟਾਂ ਨੇ ਆ ਕੇ, ਸੈਕਟਰੀਆਂ ਨੇ ਆ ਕੇ ਸਰਵੇ ਕੀਤਾ, ਤੁਹਾਡੀ ਫੋਟੋ ਖਿੱਚੀ ਹੈ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਐਪ ਦੇ ਵਿੱਚ ਭੇਜੀ ਆ, ਤੁਹਾਡੀ ਦਰਖਾਸਤ ਲੱਗੀ ਪਈ ਹੈ। ਤੁਹਾਡੀ ਲਿਸਟ ਐਸਡੀਐਮ ਦਫ਼ਤਰ ਵੀ ਪਈ ਹੋਊ, ਬੀਡੀਓ ਦਫ਼ਤਰ ਵੀ ਪਈ ਹੋਊ। ਕਿਉਂਕਿ ਸਾਡੇ ਲੈਂਟਰ ਤਾਂ ਪੈਣੇ ਨਹੀਂ, ਲੈਂਟਰ ਉਦੋਂ ਪੈਣੇ ਆ ਜਦੋਂ ਮੋਰਚਾ ਲੱਗਣਾ। ਮੈਂ ਸਾਰੇ ਇਸ ਮੋਰਚੇ ਵੱਲੋਂ ਤੁਹਾਨੂੰ ਬੇਨਤੀ ਕਰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਮੋਰਚਾ ਲਾਓ, ਮੋਰਚਾ।
1 ਰੁਪਈਏ ਦੇ ਕਾਗਜ਼ ਦੇ ਉੱਤੇ ਲੈਂਟਰ ਨਹੀਂ ਪੈਣਾ। ਜਿੱਦਣ ਤੁਸੀਂ ਮੋਰਚਾ ਲਾ ਦੋਗੇ, ਜਿੱਦਣ ਮੱਲ ਲਓਗੇ ਦਫ਼ਤਰ, ਜਿੱਦਣ ਐਮਐਲਏ ਦੇ ਘਰ ਮੱਲ ਲਓਗੇ, ਐਮਐਲਏ ਚੀਕਦਾ ਕਹੂਗਾ, ਮੁੱਖ ਮੰਤਰੀ 27 ਦੇ ਵਿੱਚ ਤਾਂ ਤੂੰ ਆਪਣਾ ਗੁੱਡਾ ਤਾਂ ਬਣਾਉਣਾ, ਮੇਰਾ ਵੀ ਬਣ ਚੱਲਿਆ ਤੂੰ। ਤੇ ਫਿਰ ਉਹਦੇ ਥੱਲੇ ਵਾਲਾ ਅਮਲਾ ਫੈਮਲਾ ਤੁਸੀਂ ਦੇਖਿਓ। ਮੈਂ ਧੱਕਾ ਬਸਤੀ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ, ਹੁਣੇ ਹੁਣ ਵੀ ਸਾਥੀਆਂ ਨੂੰ ਕਿਹਾ ਵੀ ਪਟਵਾਰੀ ਸਾਡੇ ਪਿੰਡ ਆਉਂਦਾ ਨਹੀਂ, ਅਸੀਂ ਧੱਕੇ ਖਾਈ ਜਾਂਦੇ ਆ। ਜਿੱਦਣ ਮੋਰਚਾ ਲੱਗ ਜਾਊਗਾ ਨਾ, ਫਿਰ ਦੇਖਿਓ ਜਿੱਦਾਂ ਕਾਟੋ ਕਦੀ ਆ ਤਾਂ ਕਦੀ ਠਾ, ਕਦੀ ਤਾਂ ਕਦੀ ਤਾਂ, ਇਹ ਤੁਹਾਡੇ ਘਰ ਦੇ ਗੇੜੇ ਕੱਢੂਗੀ, ਤੁਹਾਡੇ ਪਿੰਡ ਦੇ ਗੇੜੇ ਕਰੂਗੀ। ਇਸ ਕਰਕੇ ਇਹਦਾ ਆਖਰੀ ਹੱਲ ਤੁਹਾਡਾ ਏਕਾ, ਤੁਹਾਡੀ ਲੜਾਈ, ਤੁਹਾਡੇ ਮਸਲਿਆਂ ਦੀ ਪ੍ਰਾਪਤੀ ਹੈ। ਛੇਤੀ ਛੇਤੀ ਨਿਬੇੜ ਲਓ। ਗਾਡਰ ਵਾਲਿਆਂ ਤੋਂ ਵਿਹਲੇ ਹੋ ਕੇ ਜ਼ਮੀਨ ਵੱਲ ਨੂੰ ਵੀ ਜਾਣਾ ਆ। ਉਹ ਜ਼ਮੀਨਾਂ ਵੀ ਜੇ ਸਾਡੇ ਕੋਲ ਜ਼ਮੀਨਾਂ ਆਉਂਦੀਆਂ ਤੇ ਸਾਨੂੰ ਵੀ 20 ਕੀ ਲੜ ਕੇ 50 ਵੀ ਆਉਂਦਾ, ਹਾਲੇ 50 ਲੱਖ ਵੀ ਕਹਿੰਦੇ 50 ਲੱਖ ਹੋਣਾ ਇਹਦਾ। ਸਾਡੇ ਕੋਲ ਤਾਂ ਹਾਲੇ ਜ਼ਮੀਨ ਹੀ ਨਹੀਂ ਹੈਗੀ। ਤੇ ਜ਼ਮੀਨ ਹੋਣਾ ਵੀ ਜਿਹੜਾ ਆ ਇੱਕ ਸਾਡੇ ਲਈ ਜਿਹੜਾ ਹੈ ਜ਼ਰੂਰੀ ਹੈਗਾ, ਸਾਡੀ ਲੜਾਈ ਹੈ। ਇਸ ਦੇ ਨਾਲ ਹੀ ਸਟੇਟ ਸੈਕਟਰੀ ਤੇ ਪ੍ਰਬੰਧਕਾਂ ਕੋਲੋਂ ਮਾਫੀ ਚਾਹੁੰਦਾ ਜੇ ਥੋੜਾ ਸਮਾਂ ਜ਼ਿਆਦਾ ਲੈ ਲਿਆ ਹੋਵੇ ਤਾਂ।
ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਾਹਾਂ ਖੜੀਆਂ ਰੱਖਣੀਆਂ, ਬਾਹਾਂ ਖੜੀਆਂ ਰੱਖਣੀਆਂ, ਸਾਥੀ ਹੁਣੀ ਫੋਟੋ ਲੈਂਦੇ ਆ। ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹੜ੍ਹ ਪ੍ਰਭਾਵਿਤ ਗਰੀਬ ਮਜ਼ਦੂਰਾਂ ਨੂੰ ਯੋਗ ਮੁਆਵਜ਼ਾ ਦਿਓ। ਮੁਆਵਜ਼ਾ ਦਿਓ, ਮੁਆਵਜ਼ਾ ਦਿਓ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਧੰਨਵਾਦ। ਸਾਥੀ ਜਸਕਰਨ ਕੰਗ ਜੀ। ਹਰ ਵਰਗ ਦੀ ਗੱਲ ਆ, ਭਾਵੇਂ ਕੋਈ ਦੁਕਾਨਦਾਰ ਹੋਵੇ, ਭਾਵੇਂ ਕੋਈ ਕਿਸਾਨ ਹੋਵੇ, ਮਜ਼ਦੂਰ ਜਾਂ ਹੋਰ ਕੋਈ ਛੋਟਾ ਮੋਟਾ ਕੰਮ ਕਰਨ ਵਾਲਾ, ਸਾਰੇ ਵਰਗ ਦੀਆਂ ਗੱਲਾਂ ਨੂੰ, ਉਹਨਾਂ ਦੀਆਂ ਮੁਸ਼ਕਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਮੰਗ ਪੱਤਰ ਬਣਾਇਆ ਗਿਆ ਵਾ। ਇਸ ਤੋਂ ਬਾਅਦ ਵੀ ਆਪਾਂ ਇੱਕ ਉਹ ਤਬਕਾ ਵਾ, ਅਸੀਂ ਉਹ ਲੋਕ ਵਾ ਜਿਹੜੇ ਆ ਦਰੀਆਂ ਤੇ ਬੈਠੇ ਆ ਤੇ ਸਾਡਾ ਬਹੁਤ ਵੱਡਾ ਹਿੱਸਾ ਜਿਹੜਾ ਵਾ ਉਹ ਹਾਲੇ ਵੀ ਘਰਾਂ ਦੇ ਵਿੱਚ ਬੈਠਾ ਵਾ। ਜਿਹੜੇ ਹਾਲਾਤ ਵਾ, ਇੱਕ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਬੀਤ ਗਿਆ, ਮਜ਼ਦੂਰਾਂ ਨੂੰ ਕੰਮ ਨਹੀਂ ਮਿਲਿਆ, ਘਰਾਂ ਦੇ ਵਿੱਚ ਬੈਠੇ ਆ, ਘਰਾਂ ਦੇ ਵਿੱਚ ਰਾਸ਼ਨ ਹੈ ਨਹੀਂ, ਮਕਾਨ ਚੋਂਦੇ ਆ, ਕਈ ਲੋਕਾਂ ਦੇ ਮਕਾਨ ਡਿੱਗ ਗਏ ਆ, ਕਈ ਡਿੱਗਣ ਦੀ ਕਗਾਰ ਦੇ ਵਿੱਚ ਆ ਤੇ ਸਭ ਤੋਂ ਮਾੜੀ ਤੇ ਤਰਸਯੋਗ ਹਾਲਤ ਦੇ ਵਿੱਚ ਅਸੀਂ ਉਹ ਲੋਕ ਆ ਜਿਹੜੇ ਗੁਜ਼ਾਰਾ ਕਰਦੇ ਆ। ਪਰ ਦੂਸਰੇ ਪਾਸੇ ਉਹ ਵੀ ਲੋਕ ਆ ਜਿਨ੍ਹਾਂ ਦੇ ਕੋਲ ਆਪਣੀ ਨਿੱਜੀ ਮਾਲਕੀ ਆ, ਨੁਕਸਾਨ ਭਾਵੇਂ ਉਹਨਾਂ ਦਾ ਵੀ ਹੋਇਆ, ਪਰ ਸਾਡੇ ਨਾਲ ਜਾਤੀ ਵਿਤਕਰਾ ਵੀ ਵੱਡੇ ਪੱਧਰ ਤੇ ਕੀਤਾ ਜਾ ਰਿਹਾ। ਤੁਸੀਂ ਵੀਡੀਓ ਫਿਲਮਾਂ ਦੇਖੀਆਂ ਹੋਣਗੀਆਂ ਜਿੱਥੇ ਕਿਸੇ ਕਿਸੇ ਸਾਡੀ ਬਜ਼ੁਰਗ।